ਪੰਜਾਬ ਦੀ ਸਿਆਸਤ ਵਿੱਚ ਅਚਾਨਕ ਇੱਕ ਰੌਲਾ ਛਿੜ ਗਿਆ ਕਿ CM Bhagwant Mann ਦੀ ਕੁਰਸੀ ਜਾਣ ਵਾਲੀ ਹੈ। ਇਹ ਰੌਲਾ ਹੈ ਕੀ, ਇਹਦਾ ਅਸਲ ਕੀ ਹੈ, ਇਹਦਾ ਅੰਤ ਕਿੱਥੇ ਹੋਵੇਗਾ, ਇਹ ਤਾਂ ਭਵਿੱਖ ਜਾਣਦਾ ਜਾਂ ਇਹ ਵਰਤਮਾਨ ਸਥਿਤੀ ਜਿਹੜੀ ਹੈ ਇਹ ਉਹ ਲੋਕ ਜਾਣਦੇ ਨੇ ਜਿਹੜੇ ਇਹ ਗੱਲਾਂ ਕਰ ਰਹੇ ਆ। ਪਰ CM Bhagwant Mann ਦੀ ਕੁਰਸੀ ਨੂੰ ਲੈ ਕੇ ਚਰਚਾ ਉਹਨਾਂ ਤੱਕ ਵੀ ਪਹੁੰਚ ਗਈ ਹੈ, ਉਹਨਾਂ ਦੇ ਕੰਨਾਂ ਤੱਕ ਵੀ ਪਹੁੰਚ ਗਈ ਹੈ। ਹੁਣ ਸਵਾਲ ਤਾਂ ਲਾਜ਼ਮੀ ਬਣਦਾ ਹੈ ਕਿ ਜੇ ਪੰਜਾਬ ਦੇ ਵਿੱਚ ਇਸ ਹੱਦ ਤੱਕ ਦੀ ਚਰਚਾ ਚੱਲਦੀ ਪਈ ਹੈ ਤੇ CM ਨੂੰ ਨਾ ਪਤਾ ਹੋਵੇ, ਇਹ ਕਿਵੇਂ ਹੋ ਸਕਦਾ ਹੈ? ਇਸ ਉੱਤੇ ਪੱਕੀ ਮੋਹਰ ਲਾਈ ਹੈ ਸਰਦਾਰ ਪਰਗਟ ਸਿੰਘ ਹੋਣਾਂ ਨੇ। ਦਰਅਸਲ ਲੰਘੇ ਕੱਲ੍ਹ ਪੰਜਾਬ ਟੈਲੀਵਿਜ਼ਨ ਚੈਨਲ ਨੂੰ ਉਹਨਾਂ ਨੇ ਇੱਕ ਇੰਟਰਵਿਊ ਦਿੱਤੀ ਔਰ ਉਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਕੁਝ ਗੱਲਾਂ, ਕੁਝ ਵੇਰਵੇ ਸਾਂਝੇ ਕੀਤੇ ਉਸ ਮੁਲਾਕਾਤ ਦੇ, ਜਿਸ ਮੁਲਾਕਾਤ ਵਿੱਚ ਪਰਗਟ ਸਿੰਘ CM Bhagwant Mann ਨੂੰ ਮਿਲਣ ਪਹੁੰਚੇ ਸੀ। ਉਹ ਕਹਿੰਦੇ ਕਿ CM Bhagwant Mann ਬੜੇ ਚੁਸਤ ਤੇ ਦਰੁਸਤ ਨਜ਼ਰ ਆ ਰਹੇ ਸੀ, ਐ ਨਹੀਂ ਸੀ ਲੱਗ ਰਿਹਾ ਕਿ ਉਹ ਕਿਤੇ ਢਹਿੰਦੀਆਂ ਕਲਾਂ 'ਚ ਨੇ, ਚੜ੍ਹਦੀ ਕਲਾ 'ਚ ਨਜ਼ਰ ਆ ਰਹੇ ਸੀ CM Bhagwant Mann. ਕਹਿੰਦੇ ਹਾਕੀ ਬਾਰੇ ਅਸੀਂ ਗੱਲਾਂ ਵੀ ਕੀਤੀਆਂ। ਇੱਥੇ ਇਹ ਵੀ ਦੱਸ ਦਿੰਦੇ ਹਾਂ ਕਿ CM Bhagwant Mann ਦਾ ਤੇ ਪਰਗਟ ਸਿੰਘ ਦਾ ਪੁਰਾਣਾ ਰਿਸ਼ਤਾ ਰਿਹਾ, ਸਾਂਝ ਰਹੀ ਹੈ। ਉਹ ਇਸ ਤਰ੍ਹਾਂ ਰਹੀ ਹੈ ਕਿਉਂਕਿ ਪਰਗਟ ਸਿੰਘ ਤਾਂ ਹਾਕੀ ਦੇ ਪਲੇਅਰ ਰਹੇ ਨੇ, ਪਰ ਦੂਜੇ ਪਾਸੇ CM Bhagwant Mann ਜਿਹੜਾ ਹਾਕੀ ਟੂਰਨਾਮੈਂਟ ਹੁੰਦਾ ਸੀ ਉਹਦੇ ਵਿੱਚ ਜਦੋਂ ਸ਼ੋਅ ਬਿਜ਼ਨਸ ਵਿੱਚ ਸੀ ਉਸ ਵੇਲੇ ਕਮੈਂਟਰੀ ਕਰਿਆ ਕਰਦੇ ਸੀ। ਖੈਰ, CM Bhagwant Mann Pargat Singh ਨੂੰ ਪੁਰਾਣੇ ਜਾਣਦੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਔਰ ਦੂਜੇ ਪਾਸੇ ਪਰਗਟ ਸਿੰਘ ਨੂੰ ਲੈ ਕੇ CM Bhagwant Mann Vidhan Sabha ਦੇ ਵਿੱਚ ਵੀ ਬੜੇ ਤਰੀਕੇ ਦੇ ਨਾਲ, ਸਤਿਕਾਰ ਦੇ ਨਾਲ ਬੋਲਦੇ ਸੁਣਾਈ ਦਿੱਤੇ ਗਏ ਨੇ। ਔਰ ਦੂਜੇ ਪਾਸੇ ਪਰਗਟ ਸਿੰਘ ਜਦੋਂ ਹੁਣ CM Bhagwant Mann ਨੂੰ ਮਿਲੇ ਤਾਂ ਉਸ ਨੂੰ ਲੈ ਕੇ ਵੀ ਚਰਚਾ ਛਿੜੀ ਔਰ ਨਾਲ ਦੀ ਨਾਲ ਉਸ ਚਰਚਾ ਦੇ ਵਿੱਚ ਜ਼ਿਕਰ ਹੋਇਆ ਕਿ ਕੀ CM Bhagwant Mann ਜਾਣਦੇ ਨੇ ਕਿ ਉਹਨਾਂ ਦੀ ਕੁਰਸੀ ਨੂੰ ਲੈ ਕੇ ਚਰਚਾ ਚੱਲਦੀ ਪਈ ਹੈ। ਤੇ ਪਰਗਟ ਸਿੰਘ ਦਾ ਕਹਿਣਾ ਕਿ ਆਬਵੀਅਸਲੀ ਗੱਲ ਹੈ ਕਿ ਜਦੋਂ CM ਪੱਧਰ ਦਾ ਇੱਕ ਵਿਅਕਤੀ ਹੋਵੇ, ਉਹ ਭਾਵੇਂ ਕੁਝ ਦਿਨ ਹਸਪਤਾਲ ਹੀ ਕਿਉਂ ਨਾ ਰਵੇ, ਪਰ ਉਹਨੂੰ ਖਬਰ ਹੁੰਦੀ ਹੈ, ਇਤਲਾਹ ਹੁੰਦੀ ਹੈ ਕਿ ਦਰਅਸਲ ਚੱਲਦਾ ਕੀ ਪਿਆ ਪੰਜਾਬ ਦੇ ਵਿੱਚ ਜਾਂ ਫਿਰ ਉਹਦੇ ਸੂਬੇ ਦੇ ਵਿੱਚ ਚੱਲਦਾ ਕੀ ਪਿਆ, ਤੇ ਇਹ ਖਬਰ ਹੋਣੀ ਲਾਜ਼ਮੀ ਵੀ ਹੈਗੀ ਹੈ। ਪਰ ਗੱਲ ਇਹ ਹੈ, ਕਹਿੰਦੇ ਕਿ ਹੈਰਾਨੀ ਦੀ ਗੱਲ ਇਹ ਹੈ ਕਿ CM Bhagwant Mann 3 ਦਿਨ ਤੋਂ ਹਸਪਤਾਲ ਦੇ ਵਿੱਚ ਰਹੇ, ਪਰ ਉਹਨਾਂ ਨੂੰ ਮਿਲਣ ਵਾਸਤੇ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਨਹੀਂ ਆਇਆ। ਭਾਈਚਾਰਕ ਸਾਂਝ ਕਿੱਥੇ ਹੈ? ਇੱਥੋਂ ਤੱਕ ਕਿ ਕਹਿੰਦੇ ਅਸੀਂ ਸੱਤ ਬਗਾਨੇ ਹੋ ਕੇ CM Bhagwant Mann ਨੂੰ ਮਿਲਣ ਪਹੁੰਚ ਗਏ। ਉਹਨਾਂ ਨੇ ਤਾਂ ਇੰਡੀਆ ਗੱਠਜੋੜ ਦਾ ਹਵਾਲਾ ਵੀ ਦਿੱਤਾ ਨਾਲ ਕਿ ਚਲੋ ਇੰਡੀਆ ਗੱਠਜੋੜ ਦੇ ਹਵਾਲੇ ਨਾਲ ਹੀ ਮਿਲ ਲਿਆ ਜਾਵੇ। ਪਰ ਸਵਾਲ ਤਾਂ ਜ਼ਰੂਰ ਇੱਥੇ ਇਹ ਬਣਦਾ ਕਿ ਜਦੋਂ ਸੱਤ ਬਗਾਨਾ ਆ ਕੇ ਮਿਲ ਜਾਵੇ ਤਾਂ ਆਪਣੇ ਕਿਉਂ ਨਹੀਂ ਮਿਲਦੇ ਪਏ ਸੀ? ਹੁਣ ਗੱਲਾਂ ਤਾਂ ਇੱਥੇ ਇਹ ਵੀ ਚੱਲੀਆਂ ਉਸ ਤੋਂ ਬਾਅਦ ਕਿ ਕੀ ਕਿਸੇ ਨੇ ਰੋਕਿਆ ਹੋਇਆ ਸੀ ਉਹਨਾਂ ਨੂੰ, ਯਾਨੀ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ, ਜਾਂ ਆਮ ਆਦਮੀ ਪਾਰਟੀ ਦੇ ਲੀਡਰ ਆਪ ਨਹੀਂ ਸੀ ਮਿਲਣਾ ਚਾਹੁੰਦੇ। ਹੁਣ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਨੇ, ਜਦੋਂ ਉਹ ਮੀਡੀਆ ਦੇ ਵਿੱਚ ਵਿਚਰਦੇ ਨੇ, CM Bhagwant Mann ਉਹਨਾਂ ਦੀ ਛਵੀ ਨੂੰ ਲੈ ਕੇ ਬੇਹੱਦ ਗੱਲਾਂ ਕਰਦੇ ਨੇ। ਹੁਣ ਜੇ ਇੰਨਾ ਪਿਆਰ ਕਰਦੇ ਨੇ ਉਹ ਆਪਣੇ CM ਨਾਲ ਜਾਂ ਸਾਡੇ CM ਨਾਲ, ਤਾਂ ਉਹ ਇੰਨੇ ਦਿਨ ਵਾਸਤੇ CM Bhagwant Mann ਨੂੰ ਮਿਲਣ ਕਿਉਂ ਨਹੀਂ ਗਏ? ਮਿਲਣ ਤਾਂ ਕੀ ਨਹੀਂ ਗਏ, ਸਗੋਂ ਸੋਸ਼ਲ ਮੀਡੀਆ ਦੇ ਉੱਤੇ ਕੋਈ ਪੋਸਟ ਵੀ ਨਹੀਂ ਸਾਂਝੀ ਕੀਤੀ। ਜਦੋਂ ਪਰਗਟ ਸਿੰਘ ਜਾ ਕੇ ਮਿਲ ਆਏ, ਇੰਟਰਵਿਊਆਂ ਚੱਲ ਗਈਆਂ, ਉਸ ਤੋਂ ਬਾਅਦ ਝੜੀ ਲੱਗ ਗਈ, ਉਦੋਂ ਬਾਅਦ ਕੱਲਾ ਕੱਲਾ ਵਿਅਕਤੀ ਮਿਲਣ ਆਇਆ, ਉਦੋਂ ਤੱਕ ਸੋਸ਼ਲ ਮੀਡੀਆ ਭਰ ਦਿੱਤਾ ਗਿਆ ਸਾਰਾ CM Bhagwant Mann ਦੀ ਸਿਹਤਯਾਬੀ ਵਾਸਤੇ।
ਇੱਥੇ ਆ ਕੇ ਸਵਾਲ ਜ਼ਰੂਰ ਖੜਦੇ ਨੇ। pargatsingh ਨੇ ਬੇਸ਼ੱਕ ਇੱਕ ਤੰਜ ਵੀ ਕੱਸਿਆ ਔਰ ਉਹ ਗੱਲ ਵਾਜਬ ਵੀ ਬਣਦੀ ਹੈ, ਕਿਉਂਕਿ CM bhagwantmann ਦੇ ਚਿਹਰੇ ਉੱਤੇ ਹੀ ਪੰਜਾਬ ਦੀ ਚੋਣ ਜਿਹੜੀ ਹੈ ਉਹ ਜਿੱਤੀ ਗਈ ਹੈ। ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। CM bhagwantmann ਦਾ ਚਿਹਰਾ ਪੂਰੇ ਪੰਜਾਬ ਭਰ ਦੇ ਵਿੱਚ ਫੈਲ ਗਿਆ ਸੀ ਔਰ ਲੋਕਾਂ ਨੇ CM bhagwantmann ਦੇ ਚਿਹਰੇ ਨੂੰ, ਇਸ ਆਈਡੀਓਲੋਜੀ ਨੂੰ, ਇਸ ਬਦਲਾਅ ਨੂੰ ਬੇਸਿਕਲੀ ਚੋਣ ਦਿੱਤੀ, ਵੋਟ ਦਿੱਤੀ। ਪਰ ਉਸ ਤੋਂ ਬਾਅਦ ਹੁਣ CM bhagwantmann ਨੂੰ ਲੈ ਕੇ ਜਦੋਂ ਇੱਦਾਂ ਦੇ ਸਵਾਲ ਖੜ੍ਹੇ ਹੋਣ ਲੱਗ ਜਾਣ ਕਿ ਉਹਨਾਂ ਨੂੰ ਭਾਈ ਮਿਲਣ ਹੀ ਕੋਈ ਨਹੀਂ ਪਹੁੰਚਿਆ ਜਦੋਂ ਉਹਨਾਂ ਦੀ ਸਿਹਤ ਖਰਾਬ ਸੀ, ਤਾਂ ਜ਼ਰੂਰ ਕਿਤੇ ਨਾ ਕਿਤੇ ਖਦਸ਼ੇ ਬਣਦੇ ਆ। ਤੁਹਾਡਾ ਇਸ ਬਾਰੇ ਕੀ ਕਹਿਣਾ, ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ। ਉਦੋਂ ਤੱਕ ਲਈ ਬਣੇ ਰਹੋ oneindiapunjabi।